ਸਿੰਘ ਸਾਹਿਬ ਹੈ। ਇੱਧਰ ਲਓ।
ਠੀਕ ਸਾਹਿਬ, ਆ ਲਓ ਤੁਸੀਂ।
ਸਰ, ਇੱਕ ਮਿੰਟ।
ਠੀਕ ਹੈ ਸਰ।
ਆ ਜਾਓ ਜੀ। ਚੇਅਰਮੈਨ ਸਾਹਿਬ ਨੂੰ ਦੇ ਦਿਓ।
ਆ ਗਏ ਜੀ, ਆ ਗਏ।
ਜੀ ਸਰ।
ਠੀਕ।
ਆ ਜਾਓ ਸਰ, ਪਹਿਲਾਂ ਆਪਾਂ ਪਲਾਂਟੇਸ਼ਨ ਕਰ ਲਈ, ਫਿਰ ਹੀ
ਰਾਜਵੀਰ, ਪਾਣੀ
ਹਾਂਜੀ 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 ਅਸੀਂ ਲਾਵਾਂਗੇ ਜੀ ਕੱਲ੍ਹ ਬ੍ਰਾਂਚਾਂ 'ਚ ਲਾ ਲਓ ਸਰ ਆਸਮਾਏ।
ਰਾਜੂ, ਮਿੱਟੀ ਪਾ ਦੇ, ਮਿੱਟੀ ਪਾ ਕੇ ਇੱਧਰ ਦੀ ਆ ਜਾ। ਉਹ ਉੱਪਰਲੀ ਸਾਈਡ ਤੇ ਬਹਿ ਕੇ ਨਾ ਮਿੱਟੀ ਪਾ ਦੇ ਨਾਲ।
ਨਹੀਂ ਬਾਈ, ਨਾ ਬਾਈ, ਨਾ ਬਾਈ।
ਸਾਈਡ ਤੇ ਰਹਿ ਥੋੜਾ ਜਿਹਾ ਮਨੀਸ਼। ਪਾਣੀ ਦੇ ਦਿਓ, ਪਾਣੀ ਪਾਣੀ।
ਮਨੀਸ਼, ਮਨੀਸ਼, ਮਨੀਸ਼। ਹਾਂਜੀ, ਹੈਗਾ ਜੀ।
ਸਰ।
ਕਰਦਾ ਜੀ।
ਠੀਕ ਹੈ ਜੀ। ਮਿੱਟੀ ਪਾ ਦੇ, ਇੱਧਰ ਪਾਣੀ ਦਿਓ। ਆ ਜਾਓ ਸਰ।
ਹਾਂ, ਬਾਈਕ ਕਿੱਥੇ ਕਰ।
ਸਰ, ਸਾਡੀਆਂ ਅੱਠ ਬ੍ਰਾਂਚਾਂ ਜੀ, ਉਹਨਾਂ 'ਚ ਵੀ ਸਾਰਿਆਂ 'ਚ ਲਵਾਵਾਂਗੇ ਅਸੀਂ।
ਨਹੀਂ, ਸਾਰੇ ਚੌਂਕੀਆਂ, ਪੁਲਿਸ ਸਟੇਸ਼ਨ, ਜਿੰਨੇ ਵੀ ਆਫਿਸ ਹੈਗੇ, ਸਾਰੇ ਲਾ ਰਹੇ।
ਪਾਣੀ ਪਾ।
ਸਰ।
ਇਹ ਅਹ, ਜਿਹੜੇ ਮਾਰਕਫੈਡ ਆਰਗੇਨਾਈਜੇਸ਼ਨ ਨੇ ਬੜਾ ਉਪਰਾਲਾ ਕੀਤਾ, ਚੇਅਰਮੈਨ ਸਾਹਿਬ ਤੇ ਡੀਐਮ ਸਾਹਿਬ ਨੇ ਰਲ ਕੇ ਇੱਕ ਕੈਂਪੇਨ ਚਲਾਈ ਹੈ ਕਿ ਅੱਜ ਦੇ ਦਿਨ ਪੌਦੇ ਲਗਾਏ ਜਾਣ। ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਐਨਵਾਇਰਮੈਂਟ ਨੂੰ ਮੇਨਟੇਨ ਕੀਤਾ ਜਾਵੇ ਤੇ ਉਹ ਮੈਂ ਪੁਲਿਸ ਲਾਈਨ ਦੇ ਵਿੱਚ ਲਗਾ ਕੇ ਆਇਆ। ਉਹ ਇਹ ਬੜਾ ਅੱਛਾ ਇੰਟਰਪ੍ਰਾਈਜ਼ ਹੈ ਇਹਨਾਂ ਦਾ, ਚੇਅਰਮੈਨ ਸਾਹਿਬ ਦਾ ਤੇ ਡੀਐਮ ਸਾਹਿਬ ਦਾ। ਪੰਜ ਸੌ ਪੌਦਾ ਨਹੀਂ ਲਿਆਂਦਾ, ਇਸ ਕੰਪਲੈਕਸ ਦੇ ਵਿੱਚ ਲਗਾਉਣਗੇ, ਇਹਦੇ ਨਾਲ ਵਾਤਾਵਰਨ ਇੰਪਰੂਵ ਹੋਏਗਾ ਤੇ ਸਾਨੂੰ ਸਾਰਿਆਂ ਨੂੰ ਆਪਣੇ ਵਾਤਾਵਰਨ ਨੂੰ ਮੇਨਟੇਨ ਕਰਨ ਲਈ ਕੰਟਰੀਬਿਊਟ ਕਰਨਾ ਚਾਹੀਦਾ। ਇਹੋ ਹੀ ਤੁਹਾਡੇ ਸਾਰਿਆਂ ਲਈ ਵੀ ਮੈਸੇਜ ਹੈ ਔਰ ਪਬਲਿਕ ਲਈ ਵੀ ਮੈਸੇਜ ਹੈ ਕਿ ਆਓ ਰਲ ਕੇ।
ਕੀ ਲੱਗਦਾ ਸਰ, ਲਗਾਤਾਰ ਇਸ ਤਰ੍ਹਾਂ ਦੇ ਵੀ ਹੁਣ ਵੀ ਆਪਾਂ ਉਪਰਾਲੇ ਕੀਤੇ ਜਾ ਰਹੇ, ਲੇਕਿਨ ਇਹ ਹੁਣ ਵੀ ਇੰਨੇ ਪੌਦੇ ਹੋ ਨਹੀਂ ਰਹੇ, ਲੋਕਾਂ ਵੱਲੋਂ ਬਾਅਦ ਸੰਭਾਲੇ ਨਹੀਂ ਜਾਂਦੇ।
ਨਹੀਂ, ਸੰਭਾਲੇ ਜਾਣਗੇ, ਇਹਨਾਂ ਕੋਲ ਤਾਂ ਮਾਲੀ ਵੀ ਹੈ ਇੱਥੇ ਨਾ। ਨਾਲੇ ਇੱਥੇ ਹੋਰ ਇੱਕ ਸਕੀਮ ਇਹ ਕਰ ਰਹੇ ਆ ਕਿ ਪਾਰਟਿਕੂਲਰ ਪੌਦਾ ਉਹ ਪਾਰਟਿਕੂਲਰ ਬੰਦੇ ਦੇ ਨਾਂ ਤੇ ਲਗਾ ਰਹੇ ਆ। ਉੱਥੇ ਨਾਲ ਇੱਕ ਉਹਦਾ ਸਲਿੱਪ ਵੀ ਲਾ ਦਾਂਗੇ ਤਾਂ ਕਿ ਉਹ ਬੰਦੇ ਦਾ ਉਹਦਾ ਬੌਂਡਿੰਗ ਹੋ ਜਾਏ ਉਸ ਪੌ- ਪੌਦੇ ਨਾਲ ਤੇ ਉਹਨੂੰ ਰੋਜ਼ ਆ ਕੇ ਦੇਖੇ, ਮੇਨਟੇਨ ਕਰੇ। ਦੋ ਮਿੰਟ ਦਾ ਕੰਮ ਹੁੰਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਡੇਲੀ। ਤੋ ਇੰਸ਼ੋਰ ਕਰਨਗੇ ਚੇਅਰਮੈਨ ਸਾਹਿਬ ਵੀ ਤੇ ਨਾਲੇ ਡੀਐਮ ਸਾਹਿਬ ਵੀ ਕਿ ਜਿਸ ਬੰਦੇ ਨੇ, ਜਿਸ EMPLOYE ਨੇ ਪੌਦਾ ਲਗਾਇਆ, ਉਹਦੀ ਮੇਨਟੇਨ ਵੀ ਕਰੇ।
ਸਰ, ਸ਼ਹਿਰੀਆਂ ਨੂੰ ਕੀ ਅਪੀਲ ਹੈ ਜੀ?
ਜੀ?
ਸ਼ਹਿਰੀਆਂ ਨੂੰ ਕੀ ਅਪੀਲ ਹੈ ਜੀ?
ਸ਼ਹਿਰੀ ਨੂੰ ਇਹੀ ਹੈ ਕਿ ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਅਸੀਂ ਸਾਰੇ ਹੀ ਸਾਹ ਲੈਂਦੇ ਹਾਂ। ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਹੈ, ਉੱਥੇ ਪੌਦਾ ਜ਼ਰੂਰ ਲਗਾਓ, ਉਹਨੂੰ ਨਰਚਰ ਕਰੋ। ਮੂਹਰੇ ਅੱਗੇ ਬਰਸਾਤਾਂ ਆ ਰਹੀਆਂ ਨੇ, ਤਿੰਨ ਚਾਰ ਮਹੀਨੇ ਤੁਹਾਨੂੰ ਪਾਣੀ ਦੇਣ ਦੀ ਵੀ ਜ਼ਿਆਦਾ ਲੋੜ ਨਹੀਂ ਪੈਣੀ, ਪੌਦੇ ਨੇ ਆਪਣੇ ਆਪ ਹੀ ਵੱਧ ਜਾਣਾ।
ਠੀਕ ਹੈ ਸਰ, ਧੰਨਵਾਦ।
ਸਰਕਾਰ ਦੀਆਂ ਹਦਾਇਤਾਂ ਤੇ ਮਾਰਕਫੈਡ ਵੱਲੋਂ ਪਲਾਂਟੇਸ਼ਨ ਦੀ ਸ਼ੁਰੂਆਤ ਕੀਤੀ ਹੈ, ਜਿੱਥੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਪਰਮਾਰ ਸਾਹਿਬ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਤੇ ਡੀਐਮ ਸਾਹਿਬ ਤੇ ਸਮੁੱਚੇ ਸਾਡੇ ਵਰਕਰ ਸਾਹਿਬਾਨ ਨੇ ਅੱਜ ਬੜਾ ਵੱਡਾ ਉਪਰਾਲਾ ਕੀਤਾ। ਅਸੀਂ ਪੰਜ ਸੌ ਪੌਦੇ ਲੈ ਕੇ ਆਏ ਹਾਂ, ਜਿਹੜੀ ਕਿ ਅੱਜ ਸਾਨੂੰ ਲੋੜ ਆ। ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਨਿਕਾਸ ਆ, ਥੱਲੇ ਥੱਲੇ ਜਾਂਦਾ ਜਾ ਰਿਹਾ ਔਰ ਗਰਮੀ ਬਹੁਤ ਦਿਨ ਬ ਦਿਨ ਵੱਧਦੀ ਜਾ ਰਹੀ। ਇਸ ਵਾਸਤੇ ਸਾਨੂੰ ਜਿਹੜੀ ਪਲਾਂਟੇਸ਼ਨ ਕਰਨੀ ਬਹੁਤ ਜ਼ਰੂਰੀ ਆ। ਇਸ ਕਰਕੇ ਪੂਰਾ ਉਪਰਾਲਾ ਕੀਤਾ ਔਰ ਮੈਨੂੰ ਉਮੀਦ ਹੈ ਕਿ ਪੂਰਨ ਕਾਮਯਾਬ ਰਹੇ।
ਠੀਕ।